ਸੰਗਤ ਜੀ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਨਮੁਖ ਅਸੀਂ ਮੇਰੇ ਉਸਤਾਦ ਜੋਗਾ ਸਿੰਘ ਜੋਗੀ ਦੀ ਕਲਮ ਦੇ ਵਿੱਚੋਂ ਝੋਕ ਛੰਦ ਦੇ ਰੂਪ ਵਿੱਚ ਕਵਿਤਾ ਲੈ ਕੇ ਹਾਜ਼ਰ ਹੋਏ ਹਾਂ। ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਰੱਬ ਰੂਪ ਸਰੋਤੇ ਇਸ ਝੋਕ ਛੰਦ ਨੂੰ ਰੱਜਵਾਂ ਪਿਆਰ ਬਖਸ਼ੋਗੇ। ਦਾਤਾ ਮੈਂ ਕਲਮ ਉਠਾ ਲਈ ਤੇਰੇ ਸਹਾਰੇ ਤੇ, ਆਜਜ਼ ਹੋ ਮਿਹਰ ਕਰ ਦਿਓ ਕਰਮਾਂ ਦੇ ਮਾਰੇ ਤੇ। ਜੋਗੀ ਨਿਮਾਣਾ ਟੱਕਾ ਤੇਰੇ ਦੁਆਰੇ ਤੇ, ਹਿੰਦੂਆਂ ਦਾ ਬੇੜਾ ਪਾਰ ਲਾਇਆ ਸੀ ਤਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤਰ ਚਾਰੇ।
ਪਟਨੇ ਵਿੱਚ ਜਨਮ ਧਾਰ ਕੇ ਪਾਪੀ ਕਈ ਤਾਰੇ ਜੀ, ਭੀਖਮ ਵਿੱਚ ਫੱਕਰਾਂ ਵਾਲੇ ਸਾਂਖੇ ਨਿਵਾਰੇ ਜੀ। ਦਰਸ਼ਨ ਕਰ ਰਾਣੀ ਮੈਣੀ ਤਪਦੇ ਦਿਲ ਠਾਰੇ ਜੀ। ਦੁਖੀਆਂ ਲਈ ਪਿਤਾ ਭੇਜਿਆ ਦਿੱਲੀ ਕੁਰਬਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਛੋਟੀ ਉਮਰ ਮੇ ਜੰਗਾਂ ਹਾਣੀ ਬਣ ਲੜੀਆਂ ਤੂੰ, ਤੀਰਾਂ ਦੇ ਨਾਲ ਦਾਤਿਆ ਭੰਨੀਆਂ ਸੀ ਘੜੀਆਂ ਤੂੰ। ਗੱਲਾਂ ਨੇ ਚੋਜ ਭਰੀਆਂ ਕੀਤੀਆਂ ਬੜੀਆਂ ਤੂੰ, ਵੱਡੇ ਹੋਏ ਜੰਗ ਕਰਾਂਗੇ ਆਖਿਆ ਲਲਕਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤ ਦੇਸ ਤੋਂ।
ਪਟਨੇ ਤੋਂ ਅਨੰਦਪੁਰ ਆ ਕੇ ਕਈਆਂ ਨੂੰ ਤਾਰਿਆ, ਕੀਤੀ ਜੇ ਬਹਿਸ ਕਿਸੇ ਨੇ ਖਿਆਲਾਂ ਨਾਲ ਹਾਰਿਆ। ਲੱਖਾਂ ਨੇ ਦਰਸ਼ਨ ਕਰਕੇ ਆਪਾ ਸਵਾਰਿਆ, ਅੱਖਾਂ ਨਾਲ ਵੇਖ ਜਰੇ ਨਾ ਮਾੜੇ ਦੀ ਹਾਨੀ ਨੂੰ। ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਪੰਡਤਾਂ ਦੇ ਭਰਮ ਨਿਵਾਰੇ, ਕਾਇਰਾਂ ਨੂੰ ਘੂਰਿਆ, ਸੋਧਣ ਦੀ ਕਰੀ ਤਿਆਰੀ ਬੈਰੀ ਖਾਂ ਘੂਰਿਆ। ਕਾਇਰ ਡਰਪੋਕ ਕੀਤਾ, ਕਰਮਾਂ ਨੂੰ ਚੂਰਿਆ। ਦਿੱਤਾ ਏ ਜੀਵਨ ਪਹਿਲਾਂ, ਦਿੱਤਾ ਏ ਜੀਵਨ ਪਹਿਲਾਂ ਜਿਉਂਦਿਆਂ ਨੂੰ ਮਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤ ਧਰਮ ਤੋਂ।
ਖੰਡੇ ਨਾਲ ਖੋਰ ਪਤਾਸੇ ਪਾਣੀ ਵਿੱਚ ਪਾ ਗਏ ਤੇ ਪਾਤੀ ਵਿੱਚ ਸ਼ਕਤੀ ਪਿਆਰ ਬਾਣੀ ਦੀ ਲਾ ਗਏ ਤੇ ਪਹਿਲਾਂ ਸਿਰ ਕੱਟ ਲਏ, ਫਿਰ ਧੜ ਤੇ ਟਿਕਾ ਗਏ ਤੇ ਲਾ ਗਏ ਇੱਕ ਵਾਰ ਪਲਾਤਾ ਹਰ ਇੱਕ ਜੋ ਪ੍ਰਾਣੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਮਾਰ ਨਗਾਰੇ ਸਿੰਘਾ ਘੋੜਿਆਂ ਤੇ ਚੜ੍ਹਦੇ ਰਹੇ, ਕਰਕੇ ਤਿਆਰੀ ਰਾਜੇ ਰਣ ਦੇ ਵਿੱਚ ਵੜਦੇ ਰਹੇ। ਰਾਜੇ ਕਈ ਭੀਮ ਚੰਦ ਜੈਸੇ ਸਾਨ੍ਹਾਂ ਵੇਖ ਸੜਦੇ ਰਹੇ। ਆਉਂਦੇ ਰਹੇ ਜਾਬਰ ਚੜ੍ਹ ਕੇ, ਜਾਂਦੇ ਰਹੇ ਹਾਰ ਕੇ। ਆਉਂਦੇ ਰਹੇ ਜਾਬਰ ਚੜ੍ਹ ਕੇ, ਜਾਂਦੇ ਰਹੇ ਹਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤ ਧਰਮ ਤੋਂ।
ਜਰੀਆਂ ਤਕਲੀਫਾਂ ਦਾਤਾ ਦੇਸ਼ ਲਈ ਬੜੀਆਂ ਤੂੰ, ਲਾਈਆਂ ਚਮਕੌਰ ਦੇ ਅੰਦਰੋਂ ਤੀਰਾਂ ਦੀਆਂ ਝੜੀਆਂ ਤੂੰ, ਤੋਰੀਆਂ ਸੋਹਣੇ ਦੇਸ ਤੋਂ ਲਾਲਾਂ ਦੀਆਂ ਲੜੀਆਂ ਤੂੰ, ਰਣ ਦੇ ਵਿੱਚ ਬੱਚਿਆਂ ਦੀ ਸੀ ਦੇਤਾ ਕੁਰਬਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਫਟਿਆ ਗਲ ਚੋਲਾ ਮਾਸ਼ੂ ਬਾੜੇ ਜਾ ਸੁੱਤੇ ਜੀ, ਰੋੜਾਂ ਦੀ ਸੇਜ ਵਿਛਾ ਲਈ ਪਾਲੇ ਦੀ ਰੁੱਤੇ ਜੀ। ਵਰ੍ਹਦੀਆਂ ਕਣੀਆਂ ਬਿਜਲੀ ਕੜਕਦੀ ਉੱਤੇ ਜੀ, ਇੱਥੋਂ ਫਿਰ ਤੁਰ ਪਏ ਅੱਗੇ ਦੁੱਖੜੇ ਸਹਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤ ਧਰਮ ਤੋਂ।
ਮਾਹੀ ਹਲਕਾਰੇ ਦੱਸਿਆ ਦਾਤੇ ਨੂੰ ਆ ਗਏ ਤੇ ਨੀਹਾਂ ਵਿੱਚ ਸਾਹਿਬਜ਼ਾਦੇ ਆਪ ਚਿਣਾ ਗਏ ਤੇ ਮਾਤਾ ਜੀ ਤੁਰ ਗਏ ਉੱਥੋਂ ਸ਼ੁਕਰ ਮਨਾ ਗਏ ਤੇ ਤੁਰ ਪਏ ਜਦ ਗਨੀ ਨਬੀ ਖਾਂ ਪੰਥ ਦੇ ਬਾਨੀ ਨੂੰ। ਸ਼ਹਿਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਦਮਦਮੇ ਬੀੜ ਚ ਸਦਰਾਂ ਦਮਦਮੇ ਭਰੀਆਂ ਜੀ, ਰਹੇ ਸੀ 9 ਮਹੀਨੇ 9 ਦਿਨ ਪਰਖਾਂ ਕਈ ਕਰੀਆਂ ਜੀ। ਇੱਥੋਂ ਫਿਰ ਅੱਗੇ ਕਦਮਾਂ ਦੱਖਣ ਵੱਲ ਧਰੀਆਂ ਜੀ, ਸੋਧਣ ਲਈ ਬੈਰੀ ਬੰਦਾ ਤੋਰਿਆ ਸ਼ਿੰਗਾਰ ਕੇ। ਦੇਸ਼ ਦੀ ਰਾਖੀ ਕੀਤੀ ਪੁੱਤਰਾਂ ਨੂੰ ਵਾਰ ਕੇ, ਵਾਰੇ ਤੂੰ ਪੁੱਤ ਧਰਮ ਤੋਂ।
ਸਿਰ ਤੋਂ ਸਭ ਕਰਜ਼ਾ ਕੌਡੀ ਕੌਡੀ ਕਰ ਮੋੜਿਆ, ਦਿੱਤਾ ਜੋ ਹੀਰਾ ਕਿਸੇ ਨੇ ਨਦੀਆਂ ਵਿੱਚ ਰੋੜਿਆ। ਢਾਲਾਂ ਨਾਲ ਮੋਹਰਾਂ ਵੰਡੀਆਂ, ਲਾਲਚ ਨੂੰ ਤੋੜਿਆ। ਜੋਗੀ ਜੇ ਖਾਲੀ ਤੁਰ ਗਏ ਛੱਡ ਕੇ ਜੱਗ ਫਾਨੀ ਨੂੰ, ਸ਼ਾਇਰਾਂ ਦੀ ਨਮਸਕਾਰ ਹੈ ਪੁੱਤਰਾਂ ਦੇ ਦਾਨੀ ਨੂੰ, ਕਵੀਆਂ ਦੀ ਨਮਸਕਾਰ ਹੈ।
ਸੰਗਤ ਜੀ, ਗੱਜ ਕੇ ਬੁਲਾਓ ਫਤਿਹ, ਆਖੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ।